ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਝੋਟੀ ਵਿਖਾਉਣੀ ਹੈ ਸੂਈ ਸਵਾਈ। ਬਾਕੀ ਪਸ਼ੂ ਵੇਖ ਗਏ ਹੋਣ ਤੋਂ ਪਹਿਲਾਂ ਹੀ। ਤੇ ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ।
ਚਲੋ ਠੀਕ ਠਾਕ ਹੀ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ, ਮਸੀਹ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ। ਤੇ ਅੱਜ ਤੇ ਮਾਲ ਆਉਣ ਤੋਂ ਪਹਿਲਾਂ ਹੀ ਵੇਚ ਵੂਚ ਦਿੱਤਾ ਜੇ?
ਹਾਂਜੀ ਹਾਂਜੀ। ਮਾਲ ਭਾਈ ਤੁਹਾਡੇ ਸਾਹਮਣੇ ਵੇਲੇ ਵਿਕੀ ਜਾਂਦਾ ਤੇ।
ਇੱਕ ਮੱਝ ਹੁਣੇ ਲੈ ਗਏ ਆ
ਆਹੋ, ਤੇ ਇੱਕ ਭਾਈ ਦੂ ਜੋੜਾ ਉਹ ਜਾਣਾ ਕੱਲ।
ਤੇ ਜੋੜਾ ਉਹ ਬੱਝਾ ਆ।
ਹਾਂਜੀ ਹਾਂਜੀ।
ਆ ਵੀ ਮੱਝਾਂ ਦੋਵੇਂ ਜਿਹੜੀਆਂ ਵੇਗੀਆਂ ਆਉਣ ਤੋਂ ਪਹਿਲਾਂ ਹੀ। ਇਹ ਕਿੱਥੇ ਚੱਲੀਆਂ ਜੇ?
ਹਾਂਜੀ, ਇਹ ਫਤਿਹਗੜ੍ਹ ਭਾਈ ਚੂੜੀਆਂ ਜਾਣੀਆਂ ਫਿਰ, ਆਪਣੇ ਲਾਗੇ ਜਾਣੀਆਂ।
ਅੱਛਾ, ਫਤਿਹਗੜ੍ਹ ਚੂੜੀਆਂ ਜਾਣੀ।
ਹਾਂ, ਇਹ ਤਿੰਨ ਤਰੀਕ ਨੂੰ ਭਾਜੀ ਜਾਣੀਆਂ, ਵੀਰਾਂ ਨੇ ਬਿਆਨਾਂ ਤੇ ਪਾਇਆ ਹੈ ਤੇ ਕੱਲ ਚੋਚ ਆ ਕੇ ਗਏ ਆ।
ਠੀਕ ਆ। ਅੱਛਾ। ਅੱਛਾ,
ਤਿੰਨ ਤਰੀਕ ਨੂੰ ਖੜਨੀਆਂ ਤੇ ਇੱਕ ਮੱਝ ਤੁਹਾਡੇ ਸਾਹਮਣੇ ਹੁਣੇ ਵੇਗੀ ਆ। ਇਹ ਕੱਲ ਵੈੜ ਵੇਗੀ ਬੜੀ ਤੋਕੜ ਗੱਭਣ ਬੜੀ ਚੰਗੀ ਹੈਗੇ ਭਾਜੀ ਚਾਰ ਪੰਜ, ਫਿਰ ਕੱਲ ਵੇਗੇ ਫਿਰ ਵੀਰ ਇਸ ਤਰ੍ਹਾਂ WhatsApp ਤੁਹਾਡੀ ਕਿਰਪਾ ਦੇ ਨਾਲ ਵਿਕ ਜਾਂਦਾ ਡੰਗਰ।
ਠੀਕ ਹੈ। ਉਹ ਤਰ੍ਹਾਂ ਮਤਲਬ ਅੱਜ ਚਾਰ ਪੰਜ ਪਸ਼ੂ ਪਾਉਣੇ ਸੀ। ਚਲੋ ਇਸ ਤਰ੍ਹਾਂ ਹੀ ਆਈ ਚਲਾਈ ਚੱਲਦੀ ਰਵੇ ਤੇ ਚੰਗ।
ਆਇਓ ਵਿਖਾਈਏ ਆਪਾਂ ਅੱਜ ਨਾ ਦੱਸਦਾ
ਤੇ ਚਲੋ ਫਿਰ ਅੱਜ ਇੱਕੋ ਹੀ ਆ ਤੇ ਇੱਕੋ ਹੀ ਸਾਨੂੰ ਵਿਖਾਈਏ।
ਭਾਈ, ਦਸਾਂ ਦਿਨਾਂ ਦਾ ਕੱਟਾ ਜੇ ਲੰਮਾ।
ਅੱਛਾ, ਤਾਜੀ ਸੂਈ ਆ।
ਹਾਂ, ਬੱਚਾ ਲਵਾ ਦਈਏ ਮਾੜਾ ਪਹਿਲਾਂ।
ਲਾ ਦਿਓ ਬੱਚਾ। ਕਿੰਨਾ ਕੁ ਤਰ੍ਹਾਂ ਦੁੱਧ ਤਿਆਰ ਜੇ?
ਦੁੱਧ ਭਾਜੀ ਇਹਦੇ ਕੋ ਸੱਤ ਕਿਲੋ ਹੋਊਗਾ।
ਅੱਛਾ,
ਹਾਂ, ਕੱਟੇ ਨੂੰ ਛੱਡ ਕੇ ਸੱਤ ਕਿਲੋ ਦੁੱਧ ਹੈਗਾ ਜੀ।
ਠੀਕ ਹੈ।
ਹਾਂ, ਬਸ ਉਹਨੂੰ ਵੀ ਭਾਜੀ ਛੱਡਣਾ ਪੈਂਦਾ ਹੈ।
ਕਿੰਨਾ ਕੁ ਉਤਰਾ ਕਰੀ ਜਾਊਗੀ ਦੁੱਧ?
ਦੁੱਧ ਭਾਜੀ ਅੱਠ ਨੌ ਕਿਲੋ ਵਾਲੀ ਹੈਗੀ ਆ।
ਅੱਛਾ,
ਹਾਂਜੀ, ਅੱਠ ਨੌ ਕਿਲੋ ਚਵਾਈ ਜਾਊਗਾ। ਸੁਬਾ ਦੂਜਾ ਘਰ ਵਾਲੇ ਦੂਜੇ ਕਹਿੰਦੇ ਤੀਜਾ ਕਹਿ ਕੇ ਲਈ ਜੇ।
ਠੀਕ ਆ।
ਹਾਂਜੀ ਜੀ, ਸਿੰਘ ਸਿੰਘ ਸਿਰ ਸੋਹਣਾ ਲੱਗਾ ਬਾਕੀ।
ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਆਹ ਦੇਖ ਸਕਦੇ ਜੀ, ਥਾਣੇ ਦੇ ਲਾਗੇ ਤੋਂ ਦਿਖਾ ਦਿਓ ਜਵਾਬ।
ਦੁੱਧ ਭਾਈ ਸੱਤ ਕਿਲੋ ਜੇ ਨਾ ਸੇਵਾ ਸੁਵਾ ਕੋਈ ਕਰੂ ਨਾ, ਦੁੱਧ ਵਾਜੂਗੀ ਨਹੀਂ। ਚਵਾ ਵੇਖੋ।
ਠੀਕ ਹੈ ਜੀ।
ਹਾਂਜੀ, ਸਾਫ ਚਵਾ ਝੋਟੀ ਦਾ।
ਚਲੋ ਖੋਲੋ ਫਿਰ ਤੋਰ ਦਈਏ।
ਭਾ ਭਾਜੀ ਇਹਦਾ ਤੋਕੜਾਂ ਵਾਲਾ ਕਰ ਦੇਣਾ।
ਠੀਕ ਆ।
ਕੋਈ ਸਾਂਭੂ ਨਾ ਮਹੀਂ, ਦੁੱਧ ਅੱਠ ਨੌ ਕਿਲੋ ਚਵਾਈ ਜਾਣਾ ਨੇ।
ਹਾਂਜੀ। ਅੱਛਾ,
ਨੌ ਕਿਲੋ ਭਾਜੀ ਦੁੱਧ ਚਵਾਈ ਗਈ ਤੇ ਜਿੰਨਾ ਕੁ ਰੇਟ ਹੈ ਇਹਦਾ ਵਧੀਆ ਹੈ।
ਠੀਕ ਆ।
ਦਸ ਹਜ਼ਾਰਾਂ ਦੇ ਨਾਲ ਸੂਈ ਜੀ। ਠੀਕ ਹੈ, ਇੱਕ ਮਿੰਟ।
ਬਾਕੀ ਆਹ ਦੇਖ ਸਕਦੇ ਜੀ, ਥੱਲੇ ਹੁਣ ਇੱਕ ਵਾਰੀ ਲਾਗੇ ਤੋਂ। ਬਾਕੀ ਗੋਲ ਸਿੰਗ ਦੀ ਆ।
ਬਾਕੀ ਕੋਈ ਸਾਂਭ ਵਾਲਾ ਲੈ ਜਾਊਗਾ, ਚਲੋ ਦੁੱਧ ਇਹਨੇ ਸਾਰੀਆਂ ਗਰਮੀਆਂ ਭਰੀ ਭਰੀ ਜਾਣਾ ਵਧੀਆ। ਤੇ ਤਾਜ਼ਾ ਹੀ ਬੱਚਾ ਵਾ ਬਿਲਕੁਲ ਹਲੇ।
ਹੁਣ ਵੇਖੋ ਭਾਜੀ ਮਹੀਂ ਪਸਮੀ ਇੱਧਰ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਕਰ ਲਈਏ ਦਸ ਹਜ਼ਾਰ ਹੈਂ, ਕੱਢ ਦਈਏ ਕਸਰੇ, ਕੱਢ ਦਈਏ ਮੈਂ ਇੱਕ ਤੇ ਕਸਰ।
ਅੱਛਾ, ਅੱਸੀ ਕਰ ਲਓ ਭਾਵੇਂ ਨੱਬੇ ਕਰ ਲਓ। ਠੀਕ ਹੈ।
ਭਾਜੀ ਮੁੱਲ ਜੋ ਮਰਜ਼ੀ ਕਰੀਏ, ਦੇ ਦਈਏ ਛਿਆਹਠ ਹਜ਼ਾਰ ਦੀ ਮਹੀਂ।
ਹੋਰ ਕਰ ਦਈਏ ਮਾਨ।
ਰੇਟ ਦੀ ਭਾਜੀ ਹਾਂ ਨਹੀਂ ਹੋ ਜੂਗੀ ਤਰੇਹਠ ਹਜ਼ਾਰ।
ਅੱਛਾ, ਤਰੇਹਠ ਹਜ਼ਾਰ ਦੀ।
ਨਹੀਂ ਭਾਈ, ਅੱਜ ਸਾਡੇ ਤਾਇਆ ਜੀ ਹੁਣੀ ਆਏ ਆ, ਜਿਨ੍ਹਾਂ ਨੂੰ ਵੀ ਮੰਨ ਲਓ ਇਸ ਕੰਮ ਦੇ ਵਿੱਚ ਮੈਨੂੰ ਪਾਇਆ ਵਾ, ਇਹਦਾ ਮੁੱਲ ਹੋਰ ਤਿੰਨ ਹਜ਼ਾਰ ਰੁਪਇਆ ਡਾਊਨ।
ਅੱਛਾ। ਅੱਛਾ,
ਤਾਇਆ ਜੀ ਕਰੋ ਛੋਟ, ਤੁਸੀਂ ਮਾਰੋ ਕੈਮਰਾ ਤਾਇਆ ਜੀ ਨਾਲ।
ਪੂਰੇ ਸੱਠ ਦੀ, ਪੂਰੇ ਸੱਠ ਦੀ।
ਹੈਂ
ਕਿੰਨੇ ਦੀ?
ਇੱਕ ਹਜ਼ਾਰ ਘੱਟ,
ਨਹੀਂ ਕਰੀਏ ਤਾਇਆ
ਹੈਂ
ਇੱਕ ਹਜ਼ਾਰ ਘੱਟ,
ਛੋਟ, ਇਹਨੇ ਨਹੀਂ ਮੈਂ ਕਹਿਤੀ
ਹਾਂਜੀ।
ਸੱਠ ਸਾਢੇ ਚੌ ਹਜ਼ਾਰ ਘੱਟ। ਹਾਂ,
ਅੱਛਾ, ਸੱਠ ਚੋਂ ਹਜ਼ਾਰ ਘੱਟ।
ਹੋਰ ਤਾਇਆ ਕਰਮਾ।
ਦੋ ਕੁ ਦੇ ਦੇ, ਦੋ ਘੱਟ।
ਹਾਂਜੀ, ਦੋ ਘੱਟ, ਅਠਵੰਜਾ ਦੀ।
ਹਾਂ, ਅਠਵੰਜਾ ਦੀ।
ਠੀਕ ਹੈ।
ਇਹ ਆਲੇ ਉਸਤਾਦ ਆ।
ਅੱਛਾ, ਇਹਨਾਂ ਕੰਮ ਸਿਖਾਇਆ ਸਾਰਾ ਤੁਹਾਨੂੰ?
ਹਾਂਜੀ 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 ਹਾਂਜੀ।
ਹਾਂਜੀ, ਇਹ ਅਸੀਂ ਛੋਟੇ ਛੋਟੇ ਹੁੰਦੇ ਆ ਭਾਈ, ਸਕੂਲੇ ਜਾਂਦੇ ਹੁੰਦੇ ਆ, ਇੱਥੋਂ ਤੇ ਦੱਸਦੇ ਹੁੰਦੇ ਸੀ ਵੀ ਮਤਲਬ ਵੀ ਡੰਗਰ ਲਿਆ ਕਰੋ, ਵੇਚਿਆ ਕਰੋ ਇਦਾਂ, ਤੇ ਫਿਰ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ।
ਅੱਛਾ,
ਮਈ ਹੈ ਲੱਸੀ, ਮਈ ਚੰਗੀ ਆ, ਲੱਸੀ ਥੋੜੀ
ਠੀਕ ਹੈ।
ਮੈਂ ਸਾਂਭਣ ਵਾਲੀ ਆ ਹੁਣ ਭਾਜੀ, ਇਹੋ ਸਾਂਭੀ ਇਹਦੇ ਬਹੱਤਰ ਤਿਹੱਤਰ ਹਜ਼ਾਰ ਦੀ ਝੋਟੀ ਆ।
ਮਈ ਸਾਂਭਣ ਵਾਲੀ ਆ।
ਹਾਂਜੀ ਹਾਂਜੀ,
ਹਾਂ ਇਹੋ, ਹਾਂ ਮਈਆਂ ਦਾ ਮੁੱਲ ਬੜੇ ਭਾਜੀ, ਤੇ
ਲੱਖੋਂ ਬਾਹਰ ਮੁੱਲ ਆ ਮਈਆਂ ਦਾ।
ਠੀਕ ਹੈ।
ਦੇ ਦਾਂਗੇ, ਕੋਈ ਫੋਨ ਲਾਵੇ ਕੋਈ ਗੱਲ ਨੀ, ਮੋੜਦੇ ਨਹੀਂ, ਦੇ ਦਾਂਗੇ ਭਾਜੀ।
ਅਠਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਤੇ ਬਾਕੀ ਚਲੋ ਕੋਈ ਫੋਨ ਲਾਵੇ, ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਹਾਂਜੀ।